ਸਾਡਾ ਪੰਥ ਕਈ ਵਾਰ ਇਸੇ ਗੱਲ ਤੇ ਪਾਟ ਜਾਂਦਾ ਏ ਕਿ ਨਹੀਂ ਨਹੀਂ, ਇਹਦੇ ਨਾਲ ਮੇਰੀ ਵਿਚਾਰਧਾਰਾ ਨਹੀਂ ਮਿਲਦੀ, ਇਹਨੇ ਆ ਆ ਵਾਲੀਆਂ ਗਲਤੀਆਂ ਕੀਤੀਆਂ ਨੇ। ਅਸੀਂ ਸਿਰਫ ਇੰਨਾ ਹੀ ਦੱਸਣਾ ਕਰਦੇ ਹਾਂ ਕਿ ਭੁੱਲਾਂ ਸਭਨੀ ਥਾਈਂ ਹੁੰਦੀਆਂ ਨੇ ਭਾਈ। ਕੁਰਬਾਨੀ ਦੇ ਅੱਗੇ ਸਭ ਭੁੱਲਾਂ ਭੁੱਲ ਜਾਣੀਆਂ ਚਾਹੀਦੀਆਂ। ਇਹ ਪੰਥ ਦੇ ਸ਼ਹੀਦ ਨੇ, ਇਹ ਪੰਥ ਤੋਂ ਕੁਰਬਾਨ ਹੋਣ ਵਾਲੇ ਪਰਵਾਨੇ ਨੇ, ਇਹ ਪੰਥ ਤੋਂ ਕੁਰਬਾਨ ਹੋਣ ਵਾਲੇ ਜਿਹੜੇ ਨੇ ਮਰਜੀਵੜੇ ਨੇ। ਇਹਨਾਂ ਦੀਆਂ ਨਿੱਕੀਆਂ ਮੋਟੀਆਂ ਭੁੱਲਾਂ ਨੂੰ ਲੈ ਕੇ, ਨਿੱਕੀ ਮੋਟੀ ਕਿਸੇ ਬਾਤ ਜੋ ਆਪ ਜੀ ਦੀ ਵਿਚਾਰਧਾਰਾ ਨਾਲ ਨਹੀਂ ਮਿਲਦੀ, ਇਹਦੇ ਨਾਲ ਲੈ ਕੇ ਵਿਰੋਧ 'ਚ ਨਹੀਂ ਜਾਣਾ ਚਾਹੀਦਾ। ਸਭ ਆਪਣੇ ਨੇ। ਜੇ ਇਦਾਂ ਵਿਰੋਧ ਕਰਨ ਲੱਗਾਂਗੇ ਤੇ ਪੰਥ ਦੇ ਸਾਰੇ ਸ਼ਹੀਦ ਜਿਹੜੇ ਨੇ, ਬਾਬਾ ਬੰਦਾ ਸਿੰਘ ਬਹਾਦਰ ਵੀ ਬਾਹਰ ਹੋ ਜਾਣੇ। ਆਪਣੀ ਸੋਚ ਨੂੰ ਥੋੜਾ ਵੱਡਾ ਕਰ ਲਈਏ, ਆਪਣੀ ਸੋਚ ਨੂੰ ਗੁਰੂ ਤੇ ਲੈ ਆਈਏ, ਕਬੂਲੀਏ ਜਿਵੇਂ ਦੇ ਨੇ ਮੇਰੇ ਨੇ। ਜੇ ਮੇਰਾ ਭਾਈ ਏ, ਕਿਸੇ ਗੱਲ ਤੇ ਗਲਤੀ ਵੀ ਹੋਈ ਤੇ ਕੋਈ ਬਾਤ ਨਹੀਂ, ਭੁੱਲਣ ਅੰਦਰ ਸਭ ਕੋਇ ਨਾ, ਇਹ ਤੇ ਗੁਰੂ ਦਾ ਹੁਕਮ ਹੈ। ਭੁੱਲਾਂ ਜੋ ਨਹੀਂ ਕਰਦੇ ਉਹ ਸਿਰਫ ਗੁਰੂ ਨੇ ਤੇ ਪਰਮਾਤਮਾ ਜੀ ਨੇ, ਬਾਕੀ ਸਭ ਭੁੱਲ ਕਰ ਜਾਂਦੇ, ਸਭਨਾ ਕੋ ਭੁੱਲ ਹੋ ਜਾਂਦੀ। ਕਈ ਵਾਰਾਂ ਭੁੱਲ ਵੀ ਨਹੀਂ ਹੁੰਦੀ, ਸਾਡੀ ਵਿਚਾਰਧਾਰਾ ਚੋਂ ਭੁੱਲ ਹੁੰਦੀ ਏ, ਦੂਜੇ ਪਰਸ ਪੱਖੋਂ ਉਹ ਭੁੱਲ ਨਹੀਂ ਹੁੰਦੀ ਕਈ ਵਾਰ। ਇਹ ਸਿੱਖਣਾ ਜ਼ਰੂਰੀ ਏ। ਜੋਸ਼ੀਲੇ ਲੈਕਚਰ ਦੇਣ ਦੇ ਨਾਲ ਸਾਡੇ ਅੰਦਰ ਜੋਸ਼ ਤੇ ਆਉਂਦਾ ਏ, ਪਰ ਅਸੀਂ ਜਿਹੜਾ ਹੈ ਆਪਣੀਆਂ ਕਮੀਆਂ ਨੂੰ ਕੱਢ ਨਹੀਂ ਪਾਉਂਦੇ, ਇੱਕਮਿਕ ਨਹੀਂ ਹੋ ਪਾਉਂਦੇ। ਸਾਨੂੰ ਆਪਣੇ ਆਪ ਤੇ ਵੀ ਵਰਕ ਕਰਨਾ ਪਵੇਗਾ। ਸਾਨੂੰ ਇਸ ਪੰਥ ਤੇ, ਆਪਣੇ ਪਰਿਵਾਰ ਤੇ, ਅਸੀਂ ਸਭ ਇੱਕ ਪਰਿਵਾਰ ਹਾਂ, ਇਹਦੇ ਤੇ ਵੀ ਵਰਕ ਕਰਨਾ ਪਏਗਾ ਭਾਈ, ਤੇ ਗੁਰੂ ਦੇ ਹੋ ਕੇ ਕਰਨਾ ਪਵੇਗਾ। ਜਿਉਂ-ਜਿਉਂ ਗੁਰੂ ਦੇ ਹੁਕਮਾਂ ਨੂੰ ਕਮਾਈ ਜਾਵਾਂਗੇ, ਜਿਉਂ-ਜਿਉਂ ਗੁਰੂ ਤੋਂ ਕੁਰਬਾਨ ਹੋਣ ਦਾ ਜਜ਼ਬਾ ਜਾਗੇਗਾ, ਤਿਉਂ-ਤਿਉਂ ਜਿਹੜਾ ਏ ਇਹ ਕੁਰਬਾਨੀ ਦਾ ਸੁੱਚਾ ਰੰਗ, ਸੁੱਚਾ ਇਸ਼ਕ ਸਾਡੀ ਝੋਲੀ ਪਏਗਾ। ਤੇ ਹੋਣਾ ਤੇ ਕੁਰਬਾਨ ਹੀ ਏ।